ਮੇਰੀ ਇਹ ਬੇਨਤੀ ਹੈ ਕਿ ਰਵਨੀਤ ਸਿੰਘ ਬਿੱਟੂ, ਮੈਂ ਤੁਹਾਨੂੰ ਕਈ ਵਾਰੀ ਕਿਹਾ ਕਿ ਬਿੱਟੂ ਸਾਹਿਬ ਦਾ ਕੋਈ ਜਿਹੜਾ ਇਹੋ ਜਿਹਾ ਬਿਆਨ ਹੁੰਦਾ ਹੈ, ਉਹਨੂੰ ਕੋਈ ਬਹੁਤਾ ਸੀਰੀਅਸ ਨਾ ਲਿਆ ਕਰੋ। ਉਹ ਕਈ ਵਾਰੀ ਲਖਨਊ ਜਾਂਦੇ ਜਾਂਦੇ ਮੁੰਬਈ ਕਦੋਂ ਜਾ ਵੜਨ, ਉਹਨਾਂ ਦਾ ਕੋਈ ਪਤਾ ਨਹੀਂ, ਤੇ ਮੁੰਬਈ ਜਾਂਦੇ ਜਾਂਦੇ ਉਹ ਜੰਮੂ ਕਸ਼ਮੀਰ ਕਦੋਂ ਪਹੁੰਚ ਜਾਣ, ਉਹਨਾਂ ਦਾ ਕੋਈ ਪਤਾ ਨਹੀਂ। ਨਾ ਤਾਂ ਭਰਾਵਾ ਅਸੀਂ ਕਿਸੇ ਦੀ ਬੱਸ 'ਚ ਬੈਠੇ, ਜੇ ਅੰਮ੍ਰਿਤਸਰ ਉਹ ਬੱਸ ਸਾਡੀ ਸੀ, ਤੁਹਾਨੂੰ ਦੱਸਦੇ ਹਾਂ, ਅਸੀਂ ਲੈ ਕੇ ਆਏ। ਅੰਮ੍ਰਿਤਸਰ ਦੇ ਮੀਡੀਆ ਨੇ ਤਾਂ ਇਹ ਗੱਲ ਕਹੀ ਨਹੀਂ ਤੇ ਨਾ ਹੀ ਉੱਥੇ ਕਿਸੇ ਨੇ ਵੇਖੀ ਵੀ ਅਸੀਂ ਉਹਨਾਂ ਦੀ ਬੱਸ 'ਚ ਆਏ ਹੈ। ਬਿੱਟੂ ਜੀ ਨੇ ਆਪਦਾ ਕੰਮ ਚਲਾਤਾ। ਸੋ ਮੇਰੀ ਇਹ ਬੇਨਤੀ ਹੈ, ਸੋ ਬਿੱਟੂ ਜੀ ਨੇ ਤਾਂ ਇਹ ਵੀ ਕਹਿਤਾ ਕਿ ਅਗਲਾ ਮੁੱਖ ਮੰਤਰੀ ਬੀਜੇਪੀ ਦਾ ਮੈਂ ਹੋਵਾਂਗਾ, ਬੀਜੇਪੀ ਦਾ ਐਮਐਲਏ ਤਾਂ ਇੱਕ ਹੈ। ਸੋ ਬਿੱਟੂ ਜੀ ਦੇ ਬਾਰੇ ਮੇਰੇ ਹੱਥ ਜੋੜੇ, ਕੋਈ ਹੋਰ ਗੱਲ ਹੈ ਤਾਂ ਕੋਈ ਪੁੱਛਣਾ ਤਾਂ ਦੱਸੋ।
ਸਰ, ਕਾਂਗਰਸ ਦਾ ਸਟੈਂਡ ਕੀ ਹੈ ਇੰਡੀਆ ਅਲਾਇੰਸ?
ਲੁਧਿਆਣੇ ਦੇ ਵਿੱਚ
ਹਾਂਜੀ।
ਸਿਮਰਜੀਤ ਸਿੰਘ ਬੈਂਸ ਨੇ ਭਾਰਤ ਭੂਸ਼ਣ ਆਸ਼ੂ ਬਾਰੇ ਜਿਹੜੇ ਬਿਆਨ ਦਿੱਤੇ ਸੀ, ਕਹਿੰਦੇ ਕਿ ਮੈਨੂੰ ਕਾਂਗਰਸ ਦੇ ਵਿੱਚ ਐਂਟਰੀ ਨੂੰ ਰੋਕਿਆ ਗਿਆ, ਮੇਰੇ ਕਾਫੀ ਬਿਆਨ ਜਿਹੜੇ ਉਹਨਾਂ ਵੱਲੋਂ ਦਿੱਤੇ ਗਏ ਨੇ।
ਸੋ ਮੇਰਾ ਖਿਆਲ ਜਿਹੜੀਆਂ ਇਹੋ ਜਿਹੀਆਂ ਗੱਲਾਂ, ਇਹ ਸਾਡੀ ਪਾਰਟੀ ਦੇ ਇੰਟਰਨਲ ਮਸਲੇ ਹੈ। ਮੈਂ ਉਹ ਤੁਹਾਨੂੰ ਇਸੇ ਪ੍ਰੈਸ ਤੇ ਇੱਥੇ ਕਿਸੇ ਪ੍ਰਕਾਰ ਦੀ ਗੁੱਟਬਾਜੀ ਤਾਂ ਪ੍ਰੈਸ ਦੀ ਵੀ ਹੈ ਮਾੜੀ ਮੋਟੀ। ਤੁਸੀਂ ਕਹਿੰਦੇ ਹੋ ਮੇਰਾ ਮਾਈਕ ਇੱਥੇ ਹੋਵੇ, ਦੂਜੇ ਦਾ ਇੱਧਰ ਹੋਵੇ। ਸੋ ਪਰਿਵਾਰ ਦੇ ਵਿੱਚ ਯਾਰ ਮੈਂ ਨਾ ਨਾ ਪਰਿਵਾਰ ਦੇ ਵਿੱਚ ਮਾੜਾ ਮੋਟਾ ਇਹ ਕੰਮ ਜਿਹੜਾ ਚੱਲਦਾ ਰਹਿੰਦਾ ਹੈ। ਪਰ ਇਹ ਇੰਟਰਨਲ ਪਾਰਟੀ ਦੇ ਮਸਲੇ ਹੈ ਤੇ ਉਹ ਅਸੀਂ ਇੰਟਰਨਲ ਫੋਰਮ ਤੇ ਹੀ ਉਹਦੀ ਗੱਲ ਕਰਾਂਗੇ।
ਸਰ, ਕਾਂਗਰਸ ਦਾ ਕੀ ਸਟੈਂਡ ਹੈ ਇੰਡੀਆ ਅਲਾਇੰਸ ਨੂੰ ਲੈ ਕੇ? Because Delhi ਦੇ ਵਿੱਚ ਵੀ ਹੁਣ ਤੁਹਾਡੇ ਪਰਸਨਲ
ਸਾਡਾ I don't have a mandate to tell you that what is our stand on India Alliance. ਮੇਰੇ ਕੋਲੇ ਮੈਂਡੇਟ ਹੈਗਾ ਪੰਜਾਬ ਦਾ ਬਤੌਰ ਕਾਂਗਰਸ ਪ੍ਰਧਾਨ, ਔਰ ਦਿੱਲੀ ਦੇ ਅੰਦਰ ਵੀ ਅਸੀਂ ਸਿੱਧਾ ਸਿੱਧਾ ਲੜ ਰਹੇ ਹਾਂ ਤੇ ਇੱਥੇ ਵੀ ਅਸੀਂ ਸਿੱਧਾ ਸਿੱਧਾ ਲੜਾਈ ਲੜ ਰਹੇ ਹਾਂ। ਹੁਣ ਕੱਲ ਰਾਹੁਲ ਗਾਂਧੀ ਜੀ ਦੀਆਂ ਟਿੱਪਣੀਆਂ, ਉਹਨਾਂ ਦੀ ਗੱਲਬਾਤ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਸਟੈਂਡ ਹੈਗਾ। ਸੋ ਜਿਹੜੀ ਚੀਜ਼ ਦਾ ਮੇਰੇ ਕੋਲ ਮੈਂਡੇਟ ਨਹੀਂ ਆ, ਉਹਦੇ ਤੇ ਮੈਂ ਐਵੇਂ ਟਿੱਪਾ ਟਿੱਪਣੀ ਕਰਾਂ? ਪਰ ਹਾਂ, ਇੱਕ ਗੱਲ ਦਾ ਮੈਂਡੇਟ ਮੇਰੇ ਕੋਲ ਹੈਗਾ ਕਿ ਕਾਂਗਰਸ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਨਾਲ ਪੰਜਾਬ 'ਚ ਨਾ ਕੋਈ ਸਮਝੌਤਾ ਹੈ, ਨਾ ਕਦੇ ਹੋਏਗਾ ਤੇ ਨਾ ਕਦੇ ਅਸੀਂ ਕਿਸੇ ਪ੍ਰਕਾਰ ਦਾ ਇਹਨਾਂ ਦੇ ਨਾਲ, ਭਾਵੇਂ ਕੁਝ ਹੋ ਜੇ, ਰਾਜਨੀਤੀ ਛੱਡਣੀ ਪੈ ਜੇ, ਲੇਕਿਨ ਸਾਡਾ ਕੋਈ ਸਮਝੌਤਾ।